ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ ਆਓ ਇੱਕ ਕਹਾਣੀ ਸਰਵਣ ਕਰੀਏ ਕਿ ਜੋ ਭਾਗਾਂ ਵਿੱਚ ਲਿਖਿਆ ਹੁੰਦਾ ਹੈ ਉਹੀ ਮਿਲਦਾ ਹੈ ਭਾਵੇਂ ਅਸੀਂ ਆਪਣੀ ਪੂਰੀ ਮਿਹਨਤ ਦੇ ਨਾਲ ਆਪਣੇ ਕੰਮ ਨੂੰ ਕਰੀਏ ਪੂਰੀ ਸ਼ਿੱਦਤ ਦੇ ਨਾਲ ਕੰਮ ਨੂੰ ਕਰੀਏ ਪਰ ਜਨਾਚਰ ਉਸ ਵਿੱਚ ਪ੍ਰਮਾਤਮਾ ਦੀ ਰਜ਼ਾ ਨਹੀਂ ਹੁੰਦੀ ਉਹਨਾਂ ਚਰ ਉਹ ਕਾਰਜ ਪੂਰਾ ਨਹੀਂ ਹੁੰਦਾ ਸੋ ਆਓ ਇੱਕ ਕਹਾਣੀ ਸਰਵਣ ਕਰਕੇ ਲਾਹ ਲਈਏ ਤੇ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਾਅਦ ਤੋਂ ਬਾਅਦ ਸ਼ੇਅਰ ਕਮੈਂਟ ਤੇ ਲਾਈਕ ਜਰੂਰ ਕਰ ਦਿਓ ਜੀ ਬਹੁਤ ਬਹੁਤ ਧੰਨਵਾਦ ਆਓ ਕਹਾਣੀ ਸ਼ੁਰੂ ਕਰੀਏ ਜੀ ਜੀਵਨ ਵਿੱਚ ਹਰ ਕਹਾਣੀ ਇੱਕ ਲੈਸਨ ਲਿਆਉਂਦੀ ਹੈ ਕਈ ਵਾਰ ਇਨਸਾਨ ਹਾਲਾਤਾਂ ਦੀ ਰੇਤ ਵਿੱਚ ਅਜਿਹਾ ਫਸਦਾ ਹੈ ਕਿ ਉਸ ਨੂੰ ਚਾਰੇ ਪਾਸੇ ਕੁਝ ਵੀ ਦਿਖਾਈ ਨਹੀਂ ਦਿੰਦਾ ਉਹਦੀ ਮਿਹਨਤ ਵੀ ਬੇਕਾਰ ਹੋ ਜਾਂਦੀ ਹੈ ਉਹਦੀ ਅਕਲ ਵੀ ਕੁਝ ਹੱਲ ਨਹੀਂ ਲੱਭ ਸਕਦੀ ਉਦੀ ਸੁੰਦਰਤਾ ਤੇ ਚੰਗੀ ਬੋਲਚਾਲ ਵੀ ਸਿਰਫ ਦਿਖਾਵਾ ਲੱਗਦੀ ਹੈ ਪਰ ਕੀ ਇਹ ਸਭ ਕੁਝ ਖਤਮ ਹੋ ਜਾਂਦਾ ਮੰਨ ਲਓ ਜੇਕਰ ਤਕਦੀਰ ਇਨਸਾਨ ਦੇ ਨਾਲ ਨਹੀਂ ਤਾਂ ਕੀ ਉਹ ਕਦੇ ਕਾਮਯਾਬ ਹੋ ਸਕਦਾ ਹੈ ਕੀ ਜ਼ਿੰਦਗੀ ਸਿਰਫ ਸੰਘਰਸ਼ ਹੈ ਜਾਂ ਇਸ ਤੋਂ ਵੀ ਉੱਪਰ ਕੁਝ ਹੈ ਜੋ ਸਾਡੀ ਕਾਮਯਾਬੀ ਦਾ ਕਾਰਨ ਬਣਦਾ ਹੈ ਅੱਜ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣ ਜਾ ਰਹੇ ਹਾਂ ਜਿੱਥੇ ਕਿ ਮਿਹਨਤ ਅਕਲ ਸੁੰਦਰਤਾ ਤੇ ਭਰੋਸੇ ਦਾ ਸੰਘਰਸ਼ ਦਿਖਾਈ ਦਿੰਦਾ ਹੈ ਇਹ ਕਹਾਣੀ ਸਿਰਫ ਤਕਦੀਰ ਵਾਲਿਆਂ ਲਈ ਨਹੀਂ ਸਗੋਂ ਉਹਨਾਂ ਲਈ ਵੀ ਹੈ ਜੋ ਸੱਚ ਦੇ ਰਾਹ ਤੇ ਚੱਲਦੇ ਨੇ ਸੋ ਤਿਆਰ ਹੋ ਜਾਓ ਕਿਉਂਕਿ ਇਹ ਯਾਤਰਾ ਤੁਹਾਡੇ ਦਿਲ ਨੂੰ ਹਿਲਾ ਦੇਵੇਗੀ ਉਹ ਇੱਕ ਅਜੀਹਾ ਦਿਨ ਸੀ ਜਦੋਂ ਰੇਤ ਤੰਦੂਰ ਵਾਂਗੂ ਤਪ ਰਹੀ ਸੀ ਤੇ ਲੋ ਦੇ ਬੁੱਲੇ ਹਰ ਜੀਵ ਨੂੰ ਝੁਲਸਾ ਰਹੇ ਸੀ ਤਪ ਦੀ ਦੁਪਹਿਰ ਵਿੱਚ ਤਿੰਨ ਦੋਸਤ ਧੂੜ ਨਾਲ اٹੇ ਚਿਹਰਿਆਂ ਦੇ ਨਾਲ ਹੌਲੀ-ਹੌਲੀ ਕਿਸੇ ਸ਼ਹਿਰ ਵੱਲ ਵੱਧ ਰਹੇ ਸੀ ਉਹਨਾਂ ਦੇ ਕਦਮ ਭਾਵੇਂ ਹੀ ਭਾਰੀ ਸੀ ਪਰ ਉਹਨਾਂ ਦੇ ਦਿਲਾਂ ਵਿੱਚ ਆਸ ਦਾ ਇੱਕ ਦੀਵਾ ਮਗਰਿਆ ਸੀ ਇੱਕ ਨਵੇਂ ਤੇ ਵਧੀਆ ਕੱਲ ਦੀ ਉਮੀਦ ਜਿਸ ਨੇ ਉਹਨਾਂ ਦੇ ਹੌਂਸਲੇ ਜ਼ਿੰਦਾ ਰੱਖੇ ਹੋਏ ਸੀ ਚੱਲਦੇ-ਚੱਲਦੇ ਅਚਾਨਕ ਤਿੰਨਾਂ ਦੋਸਤਾਂ ਨੇ ਦੂਰ ਇੱਕ ਖਸਤਾ ਹਾਲ ਸ਼ਖਸ ਨੂੰ ਦੇਖਿਆ ਜੋ ਉਹਨਾਂ ਨੂੰ ਸਿਰਫ ਇੱਕ ਸائے ਵਾਂਗ ਨਜ਼ਰ ਆ ਰਿਹਾ ਸੀ ਉਹਨਾਂ ਨੇ ਹੈਰਾਨੀ ਨਾਲ ਸੋਚਿਆ ਕਿਸ ਤਿੱਖੀ ਧੁੱਪ ਤੇ ਸੁੰਨਸਣਾ ਵਿੱਚ ਇਹ ਕੱਲਾ ਬੇਬਸ ਤੇ ਮਦਦਗਾਰ ਸ਼ਖਸ ਕੌਣ ਹੋ ਸਕਦਾ ਹੈ ਉਹਨਾਂ ਵਿੱਚੋਂ ਇੱਕ ਦੋਸਤ ਕਹਿਣ ਲੱਗਾ ਕਿ ਕੀ ਉਹ ਜਿਉਂਦਾ ਹੋਵੇਗਾ ਉਹ ਸਾਰੇ ਇੱਕ ਦੂਜੇ ਵੱਲ ਵੇਖਣ ਲੱਗੇ ਤੇ ਫਿਰ ਤਿੰਨ ਉਸ ਆਦਮੀ ਵੱਲ ਨੂੰ ਵਧਣ ਲੱਗੇ ਇਧਰ ਉਹ ਦੁਖੀ ਸ਼ਖਸ ਜਿਸ ਦਾ ਨਾਮ ਅਰਫਾਨ ਸੀ ਉਸ ਰੱਬ ਦਾ ਇੱਕ ਨੇਕ ਬੰਦਾ ਜੋ ਆਪਣੀ ਜ਼ਿੰਦਗੀ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਉਸ ਦੇ ਸਾਰੇ ਸਾਥੀਆਂ ਤੇ ਨਜ਼ਦੀਕੀ ਦੋਸਤਾਂ ਨੂੰ ਕਤਲ ਕਰ ਦਿੱਤਾ ਗਿਆ ਸੀ ਤੇ ਉਹ ਜ਼ਖਮੀ ਹਾਲਤ ਵਿੱਚ ਤਪ ਦੇ ਮੈਦਾਨਾਂ ਨੂੰ ਪਾਰ ਕਰ ਰਿਹਾ ਸੀ ਜਦੋਂ ਉਹ ਆਪਣੀ ਆਖਰੀ ਸਾਹਾਂ ਤੇ ਲੜਖੜਾਉਣ ਲੱਗਾ ਤਾਂ ਉਸ ਨੇ ਸਿਰ ਚੁੱਕਿਆ ਤੇ ਆਪਣੀਆਂ ਕਮਜ਼ੋਰ ਨਿਗਾਹਾਂ ਦੇ ਨਾਲ ਚਾਰੇ ਪਾਸੇ ਵੇਖਣ ਲੱਗਾ ਉਸ ਨੂੰ ਇੱਕ ਨਾਮੁਕਣ ਵਾਲਾ ਰਸਤਾ ਨਜ਼ਰ ਆਇਆ ਤੇ ਫਿਰ ਅਚਾਨਕ ਥੋੜੀ ਦੂਰ ਉਸ ਨੂੰ ਇੱਕ ਸੰਗਣਾ ਤੇ ਪੁਰਾਣਾ ਦਰਖਤ ਨਜ਼ਰ ਆਇਆ ਉਸ ਨੇ ਆਪਣੀ ਬਚੀ ਖੁਚੀ ਕੁਝ ਤਾਕਤ ਲਗਾਈ ਤੇ ਆਖਰਕਾਰ ਉਸ ਦੇ ਜ਼ਖਮੀ ਪੈਰ ਉਸ ਨੂੰ ਦਰਖਤ ਦੇ ਹੇਠਾਂ ਲੈ ਗਏ ਉਹ ਦਰਖਤ ਦੀ ਛਾਂ ਹੇਠਾਂ ਜਾ ਕੇ ਡਿੱਗ ਪਿਆ ਤੇ ਆਪਣੀਆਂ ਅੱਖਾਂ ਬੰਦ ਕਰ ਲਈਆਂ ਅਰਫਾਨ ਹੁਣ ਸੋਚਾਂ ਵਿੱਚ ਗੁੰਮ ਸੀ ਤੇ ਆਪਣੇ ਆਪ ਨੂੰ ਸਵਾਲ ਕਰ ਰਿਹਾ ਸੀ ਕਿ ਇਹ ਮੇਰੇ ਨਾਲ ਕੀ ਹੋ ਗਿਆ ਕੀ ਕੋਈ ਆਪਣਾ ਇੰਨਾ ਜ਼ਾਲਮ ਹੋ ਸਕਦਾ ਹੈ ਉਨੇ ਮੇਰੇ ਨਾਲ ਐਸਾ ਕਿਉਂ ਕੀਤਾ ਫਿਰ ਉਸਨੇ ਕੁਝ ਆਵਾਜ਼ਾਂ ਸੁਣੀਆਂ ਤੇ ਉਹ ਘਬਰਾ ਗਿਆ ਤੇ ਉਸਨੇ ਆਪਣੀਆਂ ਅੱਖਾਂ ਖੋਲ ਲਈਆਂ ਤਾਂ ਉਸ ਨੂੰ ਉਹ ਤਿੰਨ ਨੌਜਵਾਨ ਨਜ਼ਰ ਆਏ ਜੋ ਉਸਦੇ ਵੱਲ ਵੱਧੇ ਚਲੇ ਆ ਰਹੇ ਸੀ ਅਰਫਾਨ ਇਹ ਦੇਖ ਕੇ ਸਹਿਮ ਗਿਆ ਕਿ ਉਸ ਦੀ jaan ਲੈਣ ਆ ਗਏ ਨੇ ਉਸਨੇ ਉੱਥੋਂ ਉੱਠਣ ਦੀ ਕੋਸ਼ਿਸ਼ ਕੀਤੀ ਪਰ ਉਸਦੇ ਥੱਕੇ ਹੋਏ ਕਮਜ਼ੋਰ ਸਰੀਰ ਨੇ ਉਸ ਦਾ ਸਾਥ ਨਹੀਂ ਦਿੱਤਾ ਜਦੋਂ ਉਹ ਤਿੰਨ ਨੌਜਵਾਨ ਮੁਸਾਫਿਰ ਉਸਦੇ ਨੇੜੇ ਪਹੁੰਚੇ ਤਾਂ ਉਹਨਾਂ ਨੇ ਉਸ ਨੂੰ ਸਲਾਮ ਕੀਤਾ ਤੇ ਉਹਨਾਂ ਦੇ ਚਿਹਰਿਆਂ ਤੇ ਮੁਸਕਾਨ ਵੇਖ ਕੇ ਇਰਫਾਨ ਦਾ ਡਰ ਖਤਮ ਹੋ ਗਿਆ। ਉਹ ਤਿੰਨ ਉਸ ਦੇ ਕੋਲ ਆ ਕੇ ਬੈਠ ਗਏ ਤੇ ਉਸ ਨੂੰ ਪਾਣੀ ਪਿਲਾਇਆ। ਉਹਨਾਂ ਨੇ ਇਰਫਾਨ ਤੋਂ ਪੁੱਛਿਆ ਕਿ ਉਹ ਕੌਣ ਹੈ ਪਰ ਬੇਹੋਸ਼ੀ ਦੀ ਹਾਲਤ ਵਿੱਚ ਉਹ ਕੋਈ ਜਵਾਬ ਨਾ ਦੇ ਸਕਿਆ। ਇੱਕ ਨੌਜਵਾਨ ਨੇ ਯਕੀਨ ਦਿਵਾਉਂਦੇ ਹੋਏ ਕਿਹਾ ਕਿ ਘਬਰਾਓ ਨਾ ਭਾਈ ਸਾਹਿਬ ਅਸੀਂ ਤੁਹਾਨੂੰ ਕੋਈ ਨੁਕਸਾਨ ਨਹੀਂ ਪਹੁੰਚਾਵਾਂਗੇ। ਮੈਂ ਇੱਕ ਸਧਾਰਨ ਕਿਸਾਨ ਹਾਂ ਤੇ ਮੇਰਾ ਪਿਓ ਇੱਕ شریف ਇਨਸਾਨ ਹੈ। ਗਰੀਬੀ ਤੇ ਤੰਗੀ ਦੀ ਹਾਲਤ ਨੇ ਮੈਨੂੰ ਨਿਰਾਸ਼ ਕਰ ਦਿੱਤਾ ਹੈ। ਐਸ ਲਈ ਮੈਂ ਫੈਸਲਾ ਕੀਤਾ ਕਿ ਨਵੀਂ ਦੁਨੀਆ ਦੀ ਖੋਜ ਕਰਾਂ ਕੁਝ ਐਸਾ ਕਰਾਂ ਜੋ ਮੇਰੀ ਜ਼ਿੰਦਗੀ ਨੂੰ ਬਦਲ ਦੇਵੇ ਦੂਜੇ ਮੁਸਾਫਰ ਨੇ ਗੱਲ ਨੂੰ ਅੱਗੇ ਵਧਾਉਂਦੇ ਹੋਏ ਕਿਹਾ ਕਿ ਮੈਂ ਇੱਕ ਵਪਾਰੀ ਹਾਂ ਮੈਂ ਆਪਣੀ ਮਿਹਨਤ ਤੇ ਅਕਲ ਦੇ ਨਾਲ ਵਪਾਰ ਵਿੱਚ ਕਾਮਯਾਬੀ ਹਾਸਲ ਕੀਤੀ ਤੇ ਬਹੁਤ ਦੌਲਤ ਕਮਾਈ ਪਰ ਮੇਰੀ ਇੱਕ ਕਮਜ਼ੋਰੀ ਹੈ ਕਿ ਮੈਂ ਦੂਜਿਆਂ ਤੇ ਬਹੁਤ ਜਲਦੀ ਭਰੋਸਾ ਕਰ ਲੈਂਦਾ ਹਾਂ ਇਸੇ ਆਦਤ ਨੇ ਮੈਨੂੰ ਧੋਖਾ ਦਿੱਤਾ ਤੇ ਮੇਰਾ ਸਾਰਾ ਕੁਝ ਲੁੱਟਿਆ ਗਿਆ ਜੋ ਕੁਝ ਮੈਂ ਸਾਲਾਂ ਦੀ ਮਿਹਨਤ ਨਾਲ ਕਮਾਇਆ ਸੀ ਉਹ ਇੱਕ ਪਲ ਵਿੱਚ ਖਤਮ ਹੋ ਗਿਆ ਮੈਂ ਵੀ ਆਪਣੀ ਕਿਸਮਤ ਅਜ਼ਮਾਉਣ ਦੇ ਲਈ ਆਪਣੇ ਦੋਸਤਾਂ ਦੇ ਨਾਲ ਨਿਕਲਿਆ ਵਾਂ ਤੀਜੇ ਮੁਸਾਫਰ ਨੇ ਦੁੱਖ ਭਰੇ ਲਹਿਜ਼ੇ ਵਿੱਚ ਕਿਹਾ ਕਿ ਮੈਂ ਇੱਕ ਅਮੀਰ ਤੇ ਇੱਜ਼ਤਦਾਰ ਘਰਾਣੇ ਦਾ ਸ਼ਖਸ ਹਾਂ ਮੇਰੀ ਪਰਵਰਿਸ਼ ਚੰਗੇ ਖਾਨਦਾਨ ਦੇ ਮਾਹੌਲ ਵਿੱਚ ਹੋਈ ਪਰ ਇੱਕ ਦਿਨ ਮੇਰੇ ਤੇ ਐਸਾ ਇਲਜ਼ਾਮ ਲਗਾਇਆ ਗਿਆ ਜਿਹਦਾ ਗੁਨਾਹ ਮੈਂ ਸੋਚ ਵੀ ਨਹੀਂ ਸਕਦਾ ਮੇਰੇ ਪਿਤਾ ਜੀ ਨੂੰ ਮੇਰੀ ਬੇਗਨਾਹੀ ਤੇ ਯਕੀਨ ਨਹੀਂ ਆਇਆ ਉਹਨਾਂ ਨੇ ਮੈਨੂੰ ਘਰੋਂ ਕੱਢ ਦਿੱਤਾ ਅੱਜ ਮੈਂ ਬੇਘਰ ਤੇ ਬੇਸਹਾਰਾ ਦਰਦਰਦੀਆਂ ਠੋਕਰਾਂ ਖਾ ਰਿਹਾ ਜਦੋਂ ਤਿੰਨਾਂ ਮੁਸਾਫਰਾ ਨੇ ਆਪਣੀ ਗੱਲ ਖਤਮ ਕੀਤੀ ਤਾਂ ਉਹਨਾਂ ਨੇ ਅਰਫਾਨ ਨੂੰ ਪੁੱਛਿਆ ਕਿ ਉਹ ਆਪਣੇ ਬਾਰੇ ਵੀ ਕੁਝ ਦੱਸੇ ਅਰਫਾਨ ਨੇ ਕਿਹਾ ਕਿ ਮੈਂ ਤਾਂ ਸਿਰਫ ਇੱਕ ਰੱਬ ਦਾ ਬੰਦਾ ਵਾਂ ਤੇ ਉਹ ਅੱਲਾ ਹੀ ਮੇਰਾ ਸਹਾਰਾ ਹੈ ਇਸ ਤੋਂ ਇਲਾਵਾ ਮੇਰਾ ਹੋਰ ਕਿਸੇ ਨਾਲ ਕੋਈ ਤਾਲੁਕ ਨਹੀਂ ਉਹ ਤਿੰਨੋਂ ਦੋਸਤ ਅਰਫਾਨ ਦੀਆਂ ਗੱਲਾਂ ਸੁਣ ਕੇ ਸੋਚਾਂ ਵਿੱਚ ਪੈ ਗਏ ਤੇ ਇੱਕ ਨੇ ਕਿਹਾ ਕਿ ਤੁਹਾਡੀਆਂ ਗੱਲਾਂ ਤੋਂ ਲੱਗਦਾ ਹੈ ਕਿ ਤੁਸੀਂ ਕੋਈ ਆਮ ਇਨਸਾਨ ਨਹੀਂ ਹੋ ਤੁਹਾਡੀਆਂ ਗੱਲਾਂ ਵਿੱਚ ਗਹਿਰਾਈ ਤੇ ਦਰਦ ਨਜ਼ਰ ਆਉਂਦਾ ਹੈ ਸਾਡੇ ਤੇ ਭਰੋਸਾ ਕਰੋ ਤੇ ਸਾਨੂੰ ਦੱਸੋ ਜ਼ਰੂਰ ਕਿ ਤੁਸੀਂ ਅਸਲ ਵਿੱਚ ਕੌਣ ਹੋ ਇਰਫਾਨ ਨੇ ਇੱਕ ਲੰਮਾ ਹੌਂਕਾ ਭਰਿਆ ਤੇ ਬੋਲਿਆ ਕਿ ਮੈਂ ਇੱਕ ਬਾਦਸ਼ਾਹ ਹਾਂ ਉਹ ਤਿੰਨੋਂ ਮੁਸਾਫਿਰ ਹੈਰਾਨ ਹੋ ਕੇ ਉਸਦੇ ਵੱਲ ਦੇਖਣ ਲੱਗੇ ਇਰਫਾਨ ਨੇ ਅੱਗੇ ਕਿਹਾ ਵਕਤ ਕਦੇ ਵੀ ਕਿਸੇ ਦੇ ਨਾਲ ਵਫਾਦਾਰ ਨਹੀਂ ਰਹਿੰਦਾ ਚਾਹੇ ਉਹ ਆਮ ਇਨਸਾਨ ਹੋਵੇ ਜਾਂ ਕੋਈ ਬਾਦਸ਼ਾਹ ਮੇਰੇ ਪਿਤਾ ਨੇ ਆਪਣੀ ਜ਼ਿੰਦਗੀ ਨੇਕੀ ਤੇ ਲੋਕਾਂ ਦੀ ਸੇਵਾ ਵਿੱਚ ਬਿਤਾਈ। ਉਹਨਾਂ ਦੀ ਮੌਤ ਤੋਂ ਬਾਅਦ ਰਾਜਗਦੀ ਮੇਰੇ ਹਿੱਸੇ ਵਿੱਚ ਆਈ। ਮੇਰੀ ਪਰਵਰਿਸ਼ ਰੱਬ ਦੇ ਨੇਕ ਬੰਦਿਆਂ ਦੀ ਸ਼ਿਰਕਤ ਵਿੱਚ ਹੋਈ, ਜਿੱਥੇ ਬਚਪਨ ਤੋਂ ਹੀ ਮੈਨੂੰ ਸਿਆਣਪ, ਇਨਸਾਫ਼ ਦੇ ਅਸੂਲਾਂ ਬਾਰੇ ਸਿਖਾਇਆ ਗਿਆ ਤੇ ਰਾਜਨੀਤਿਕ ਵਿਦਿਆ ਮਿਲੀ। ਕਿਉਂਕਿ ਸੱਚੀ ਬਾਦਸ਼ਾਹੀ ਸਿਰਫ ਰੱਬ ਦੀ ਹੀ ਹੈ। ਮੈਂ ਆਪਣੇ ਅਹੁਦੇ ਨੂੰ ਰੱਬ ਦੀ ਅਮਾਨਤ ਸਮਝ ਕੇ ਸੱਚੀ ਭਾਵਨਾ ਤੇ ਇਮਾਨਦਾਰੀ ਨਾਲ ਕੰਮ ਕੀਤਾ। ਇਹ ਸੁਣ ਕੇ ਤਿੰਨੇ ਮੁਸਾਫਿਰ ਹੈਰਾਨੀ ਨਾਲ ਪੁੱਛਣ ਲੱਗੇ ਤਾਂ ਫਿਰ ਤੁਹਾਡੀ ਇਹ ਹਾਲਤ ਕਿਵੇਂ ਹੋਈ ਇਹ ਸੁਣ ਕੇ ਇਰਫਾਨ ਦੇ ਚਿਹਰੇ ਤੇ ਗਮ ਦੀਆਂ ਲਕੀਰਾਂ ਨਜ਼ਰ ਆਉਣ ਲੱਗੀਆਂ ਉਸਨੇ ਜਵਾਬ ਦਿੱਤਾ ਕਿ ਮੇਰਾ ਇੱਕ ਭਰਾ ਹੈ ਜੋ ਬੜਾ ਬਤਮੀਜ਼ ਤੇ ਜ਼ਿੱਦੀ ਹੈ ਉਹ ਹਮੇਸ਼ਾ ਦੁਸ਼ਮਣਾਂ ਦੇ ਨਾਲ ਮਿਲ ਕੇ ਸਾਜ਼ਿਸ਼ਾਂ ਕਰਦਾ ਰਿਹਾ ਮੈਂ ਉਸ ਨੂੰ ਤਖਤ ਸੰਭਣ ਦੀ ਦਾਵਤ ਵੀ ਦਿੱਤੀ ਪਰ ਉਹ ਮੰਨਿਆ ਨਹੀਂ ਤੇ ਇੱਕ ਦਿਨ ਉਸਨੇ ਆਪਣੇ ਸਾਥੀਆਂ ਨੂੰ ਸ਼ਹਿਰ ਵਿੱਚ ਲੁੱਟਮਾਰ ਤੇ ਕਤਲੇਆਮ ਦਾ ਹੁਕਮ ਦੇ ਦਿੱਤਾ ਉਹਨਾਂ ਵਿੱਚੋਂ ਇੱਕ ਟੋਲੀ ਜਿੱਦੀ ਕਮਾਨ ਉਹ ਖੁਦ ਕਰ ਰਿਹਾ ਸੀ ਉਹ ਮੇਰੇ ਮਹਿਲ ਤੇ ਹਮਲਾ ਕਰਨ ਆ ਗਈ ਮੇਰੇ ਪਹਿਰੇਦਾਰ ਤੇ ਨਜ਼ਦੀਕੀ ਸਾਥੀਆਂ ਨੂੰ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਜੇ ਮੈਂ ਵਕਤ ਤੇ ਉਥੋਂ ਨਾ ਨਿਕਲਦਾ ਤਾਂ ਅੱਜ ਮੈਂ ਵੀ ਉਹਨਾਂ ਲੋਕਾਂ ਵਿੱਚ ਸ਼ਾਮਲ ਹੁੰਦਾ ਜਿਨ੍ਹਾਂ ਨੂੰ ਮੇਰੇ ਭਰਾ ਨੇ ਮੌਤ ਦੇ ਘਾਟ ਉਤਾਰ ਦਿੱਤਾ ਪਰ ਰੱਬ ਦੀ ਰਜ਼ਾ ਕੁਝ ਹੋਰ ਹੀ ਸੀ ਮੇਰੀ ਜਾਨ ਤਾਂ ਬਚ ਗਈ ਪਰ ਮੇਰਾ ਤਖਤ ਰਾਜ ਤੇ ਮੇਰੇ ਲੋਕ ਸਾਰਾ ਕੁਝ ਮੇਰੇ ਤੋਂ ਖੋਇਆ ਗਿਆ ਅੱਜ ਮੈਂ ਬਿਲਕੁਲ ਇਕੱਲਾ ਜ਼ਰੂਰ ਹਾਂ ਪਰ ਮੈਨੂੰ ਕੋਈ ਗਮ ਨਹੀਂ ਕਿਉਂਕਿ ਰੱਬ ਹਮੇਸ਼ਾ ਮੇਰੇ ਨਾਲ ਹੈ ਵੇਖੋ ਉਸਨੇ ਤੁਹਾਨੂੰ ਭੇਜਿਆ ਤੇ ਮੇਰੀ ਜਾਨ ਬਚ ਗਈ ਰਫਾਨ ਦੀਆਂ ਗੱਲਾਂ ਸੁਣ ਕੇ ਤਿੰਨੋਂ ਨੌਜਵਾਨ ਇੱਕੋ ਵਾਰੀ ਚ ਕਹਿਣ ਲੱਗੇ ਕਿ ਨਹੀਂ ਅੱਜ ਤੋਂ ਅਸੀਂ ਚਾਰੇ ਦੋਸਤਾਂ ਤੇ ਇੱਕ ਦੂਜੇ ਦੇ ਦੁੱਖ ਸੁੱਖ ਦੇ ਸਾਥੀ ਹਾਂ ਸਾਡਾ ਇੱਕੋ ਰਸਤਾ ਤੇ ਇੱਕੋ ਮਕਸਦ ਹੋਵੇਗਾ ਸੋ ਉਹ ਚਾਰੇ ਕੁਝ ਦਿਨ ਆਰਾਮ ਕਰਨ ਤੋਂ ਬਾਅਦ ਸਫ਼ਰ ਤੇ ਰਵਾਨਾ ਹੋਏ ਤੁਰਦੇ ਤੁਰਦੇ ਉਹ ਆਪਸ ਵਿੱਚ ਗੱਲਾਂ ਕਰ ਰਹੇ ਸੀ ਕਿ ਕਾਮਯਾਬ ਜ਼ਿੰਦਗੀ ਕਿਵੇਂ ਗੁਜ਼ਾਰੀ ਜਾ ਸਕਦੀ ਹੈ ਹਰ ਕੋਈ ਆਪਣੇ ਤਜਰਬੇ ਦੇ ਮੁਤਾਬਕ ਆਪਣੀ رائے ਦੇ ਰਿਹਾ ਸੀ ਸੋ ਸਭ ਤੋਂ ਪਹਿਲਾਂ ਕਿਸਾਨ ਦੇ ਪੁੱਤਰ ਨੇ ਕਿਹਾ ਕਿ ਮੇਰੀ رائے ਵਿੱਚ ਜ਼ਿੰਦਗੀ ਵਿੱਚ ਕਾਮਯਾਬੀ ਮਿਹਨਤ ਨਾਲ ਮਿਲਦੀ ਹੈ ਇਨਸਾਨ ਨੂੰ ਚਾਹੀਦਾ ਹੈ ਕਿ ਉਹ ਹਰ ਹਾਲਤ ਵਿੱਚ ਆਪਣੀ ਮਿਹਨਤ ਜਾਰੀ ਰੱਖੇ ਭਾਵੇਂ ਹਾਲਾਤ ਕਿਹੋ ਜਿਹੇ ਵੀ ਹੋਣ ਵਪਾਰੀ ਦੇ ਪੁੱਤਰ ਨੇ ਇਸ ਤੇ ਇਤਰਾਜ਼ ਕੀਤਾ ਉਹ ਬੋਲਿਆ ਕਿ ਮੈਂ ਇਸ ਨੂੰ ਨਹੀਂ ਮੰਨਦਾ ਮੇਰੇ ਖਿਆਲ ਵਿੱਚ ਮਿਹਨਤ ਦਾ ਕੋਈ ਫਾਇਦਾ ਨਹੀਂ ਜਦੋਂ ਤੱਕ ਇਹਦੇ ਨਾਲ ਅਕਲ ਨਾ ਹੋਵੇ ਅਕਲ ਦੇ ਬਿਗੈਰ ਮਿਹਨਤ ਸਿਰਫ ਵਕਤ ਜ਼ਾਇਆ ਕਰਨ ਦੇ ਬਰਾਬਰ ਹੈ ਉਹ ਨੌਜਵਾਨ ਜਿਹਦਾ ਸਬੰਧ ਉੱਚੇ ਖਾਨਦਾਨ ਦੇ ਨਾਲ ਸੀ ਉਹ ਬੜਾ ਸੋਹਣਾ ਸੀ ਉਹ ਕਹਿਣ ਲੱਗਾ ਕਿ ਤੁਸੀਂ ਦੋਵੇਂ ਗਲਤ ਹੋ ਮੇਰੇ ਹਿਸਾਬ ਨਾਲ ਇਨਸਾਨ ਨੂੰ ਉਸਦੇ ਮਕਸਦ ਤੱਕ ਨਾ ਤਾਂ ਅਕਲ ਪਹੁੰਚਾ ਸਕਦੀ ਹੈ ਤੇ ਨਾ ਹੀ ਮਿਹਨਤ ਮੇਰੇ ਖਿਆਲ ਵਿੱਚ ਸੁੰਦਰਤਾ ਤੇ ਚੰਗੀ ਬੋਲਚਾਲ ਹੀ ਉਹ ਗੁਣ ਨੇ ਜੋ ਹਰ ਹਾਲਾਤ ਨੂੰ ਬਿੱਤਰ ਬਣਾ ਸਕਦੇ ਨੇ ਇਹੀ ਉਹ ਖੂਬੀਆਂ ਨੇ ਜੋ ਸਾਨੂੰ ਇਹਨਾਂ ਦੁਸ਼ਵਾਰੀਆਂ 'ਚੋਂ ਕੱਢ ਸਕਦੀਆਂ ਨੇ ਅਰਫਾਨ ਇਹ ਗੱਲਾਂ ਸੁਣ ਰਿਹਾ ਸੀ ਪਰ ਖਾਮੋਸ਼ ਰਿਹਾ ਜਦੋਂ ਉਹਦੇ ਸਾਥੀਆਂ ਨੇ ਉਹਦੇ ਵਿਚਾਰ ਪੁੱਛੇ ਤਾਂ ਉਸਨੇ ਥੋੜਾ ਸੋਚਿਆ ਫਿਰ ਉਹ ਕਹਿਣ ਲੱਗਾ ਕਿ ਦੁਨੀਆ ਦੇ ਮਸਲੇ ਵੀ ਅਜੀਬ ਨੇ ਇਨਸਾਨ ਨੂੰ ਹੈਰਾਨ ਕਰ ਦਿੰਦੇ ਨੇ ਕਈ ਵਾਰ ਨਾ ਮਿਹਨਤ ਦਾ ਕੋਈ ਫਾਇਦਾ ਹੁੰਦਾ ਨਾ ਅਕਲ ਦਾ ਤੇ ਨਾ ਹੀ ਸੋਹਣੀਆਂ ਗੱਲਾਂ ਦਾ ਮੇਰੀ ਜ਼ਿੰਦਗੀ ਦੇ ਤਜਰਬਿਆਂ ਨੇ ਮੈਨੂੰ ਸਿਖਾਇਆ ਹੈ ਕਿ ਤਕਦੀਰ ਰੱਬ ਦੇ ਹੱਥ ਵਿੱਚ ਹੈ ਅਸੀਂ ਇਨਸਾਨ ਆਪਣੀ ਸਮਰੱਥਾ ਵਿੱਚ ਦਿੱਤੇ ਹੋਏ ਰਸਤੇ ਤੇ ਹੀ ਚੱਲਦੇ ਹਾਂ ਸਾਰੀਆਂ ਗੱਲਾਂ ਬੇਕਾਰ ਨੇ ਜਦੋਂ ਤੱਕ ਰੱਬ ਦੀ ਰਜ਼ਾ ਨਾ ਹੋਵੇ ਚਾਰਾਂ ਦੀ ਇਹ ਬੈਸ ਬੇਨਤੀਜਾ ਰਹੀ ਤੇ ਫਿਰ ਕੁਝ ਸਮਾਂ ਆਰਾਮ ਕਰਨ ਤੋਂ ਬਾਅਦ ਉਹ ਉੱਥੋਂ ਰਵਾਨਾ ਹੋ ਗਏ ਚੱਲਦੇ ਚੱਲਦੇ ਉਹ ਇੱਕ ਉੱਚੀ ਪਹਾੜੀ ਤੇ ਪਹੁੰਚੇ ਉੱਥੋਂ ਉਹਨਾਂ ਨੂੰ ਇੱਕ ਸ਼ਹਿਰ ਨਜ਼ਰ ਆਇਆ ਐਸਾ ਸ਼ਹਿਰ ਜਿਦੇ ਵਿੱਚ ਕਾਰ ਪਹਾੜ ਤੇ ਜੰਗਲ ਸੀ ਉਹਨਾਂ ਚਾਰਾਂ ਨੇ ਮਹਿਸੂਸ ਕੀਤਾ ਕਿ ਹੁਣ ਉਹ ਆਪਣੀ ਜ਼ਿੰਦਗੀ ਦੇ ਇੱਕ ਨਵੇਂ ਰਾਹ ਵਿੱਚ ਦਾਖਲ ਹੋ ਰਹੇ ਨੇ ਕਿਸਾਨ ਦਾ ਪੁੱਤਰ ਸਭ ਤੋਂ ਪਹਿਲਾਂ ਬੋਲਿਆ ਕਿ ਮੇਰੀ ਰਹਿ ਵਿੱਚ ਇਹ ਸ਼ਹਿਰ ਸਾਡੀ ਕਿਸਮਤ ਸਵਾਰ ਸਕਦਾ ਹੈ ਸੋ ਮੈਂ ਸਭ ਤੋਂ ਪਹਿਲਾਂ ਕੰਮ ਦੀ ਖੋਜ ਕਰਨ ਜਾਵਾਂਗਾ ਤਾਂ ਜੋ ਕੁਝ ਪੈਸੇ ਕਮਾ ਸਕਾਂ ਤੁਸੀਂ ਸਾਰੇ ਇੱਥੇ ਮੇਰਾ ਇੰਤਜ਼ਾਰ ਕਰੋ ਇਹ ਕਹਿਣ ਤੋਂ ਬਾਅਦ ਉਹ ਪਹਾੜੀ ਤੋਂ نیچے ਉਤਰਿਆ ਤੇ ਸ਼ਹਿਰ ਵਿੱਚ ਦਾਖਲ ਹੋਇਆ ਉੱਥੇ ਉਸਨੇ ਵਪਾਰੀਆਂ ਤੇ ਕਾਰੀਗਰਾਂ ਨੂੰ ਆਪਣੇ ਲਈ ਕੋਈ ਕੰਮ ਪੁੱਛਿਆ ਪਰ ਉਸਨੂੰ ਕੋਈ ਕੰਮ ਨਾ ਮਿਲਿਆ ਆਖਰਕਾਰ ਜੰਗਲ ਦੇ ਨਜ਼ਦੀਕ ਉਸਦੀ ਮੁਲਾਕਾਤ ਇੱਕ ਲੱਕੜਹਾਰੇ ਨਾਲ ਹੋਈ ਕਿਸਾਨ ਨੇ ਪੁੱਛਿਆ ਕਿ ਤੁਸੀਂ ਮੈਨੂੰ ਆਪਣੇ ਕੋਲ ਕੰਮ ਤੇ ਰੱਖ ਸਕਦੇ ਹੋ ਤਾਂ ਜੋ ਮੈਂ ਤੇ ਮੇਰੇ ਤਿੰਨ ਸਾਥੀ ਆਪਣਾ ਪੇਟ ਭਰ ਸਕੀਏ ਲੱਕੜਹਾਰੇ ਨੇ ਜਵਾਬ ਦਿੱਤਾ ਕਿ ਇੱਕ ਕਹਾੜੀ ਚੁੱਕੋ ਲੱਕੜਾਂ ਕਟੋ ਤੇ ਇਹਨਾਂ ਨੂੰ ਸ਼ਹਿਰ ਵਿੱਚ ਲਿਜਾ ਕੇ ਵੇਚੋ ਤੁਹਾਨੂੰ ਇਸ ਕੰਮ ਦੇ 10 ਰੁਪਏ ਮਿਲਣਗੇ ਕੁਝ ਘੰਟਿਆਂ ਦੀ ਸਖਤ ਮਿਹਨਤ ਤੋਂ ਬਾਅਦ ਕਿਸਾਨ ਦੇ ਪੁੱਤਰ ਨੇ ਲੱਕੜਾਂ ਦਾ ਇੱਕ ਗੱਠਾ ਇਕੱਠਾ ਕੀਤਾ ਤੇ ਉਹਨੂੰ ਸ਼ਹਿਰ ਵਿੱਚ ਲਿਜਾ ਕੇ ਵੇਚ ਦਿੱਤਾ ਇਸ ਤਰ੍ਹਾਂ ਮਿਹਨਤ ਦੇ ਨਾਲ ਉਸਨੇ 10 ਰੁਪਏ ਕਮਾਏ ਤੇ ਆਪਣੇ ਤੇ ਆਪਣੇ ਸਾਥੀਆਂ ਲਈ ਖਾਣਾ ਖਰੀਦਿਆ ਵਾਪਸ ਆਉਂਦੇ ਸਮੇ ਉਸਨੇ ਸ਼ਹਿਰ ਦੇ ਦਾਖਲੀ ਦਰਵਾਜ਼ੇ ਤੇ ਲਿਖਿਆ ਕਿ ਮਿਹਨਤ ਦਾ ਫਲ 10 ਰੁਪਏ ਜਿਹਦੇ ਨਾਲ ਸਾਡਾ পেট ਭਰੇਗਾ ਉਹ ਖਾਣਾ ਲੈ ਕੇ ਦੋਸਤਾਂ ਕੋਲ ਪਹੁੰਚਿਆ ਤੇ ਸਭ ਨੇ ਖੁਸ਼ੀ-ਖੁਸ਼ੀ ਖਾਣਾ ਖਾਦਾ ਤੇ ਰੱਬ ਦਾ ਸ਼ੁਕਰ ਅਦਾ ਕੀਤਾ ਅਗਲੀ ਸਵੇਰ ਸਭ ਨੇ ਉੱਚੇ ਖਾਨਦਾਨ ਨਾਲ ਸੰਬੰਧ ਰੱਖਣ ਵਾਲੇ ਨੌਜਵਾਨ ਨੂੰ ਕਿਹਾ ਕਿ ਚੱਲ ਹੁਣ ਤੂੰ ਸ਼ਹਿਰ ਜਾ ਤੇ ਆਪਣੀ ਸੁੰਦਰਤਾ ਤੇ ਸੋਹਣੀਆਂ ਗੱਲਾਂ ਦਾ ਫਾਇਦਾ ਉਠਾ ਕੇ ਕੁਝ ਕਮਾਈ ਕਰਕੇ ਵਿਖਾ ਇੱਧਰ ਉੱਧਰ ਭਟਕਦਾ ਰਿਹਾ ਪਰ ਸਮੇਂ ਦੀ ਬਰਬਾਦੀ ਤੋਂ ਇਲਾਵਾ ਉਸਦੇ ਹੱਥ ਕੁਝ ਨਹੀਂ ਆਇਆ ਉਹ ਨਿਰਾਸ਼ ਹੋ ਕੇ ਵਾਪਸ ਆ ਹੀ ਰਿਹਾ ਸੀ ਕਿ ਉਹਦੀ ਮੁਲਾਕਾਤ ਇੱਕ ਆਦਮੀ ਨਾਲ ਹੋਈ ਜੋ ਆ ਕੇ ਉਸ ਨੂੰ ਕਹਿਣ ਲੱਗਾ ਕਿ ਮੈਂ ਇੱਕ ਚિત੍ਰਕਾਰ ਹਾਂ ਤੇ ਜਿੱਥੇ ਵੀ ਮੈਨੂੰ ਸੁੰਦਰਤਾ ਨਜ਼ਰ ਆਉਂਦੀ ਹੈ ਉਹਦੀ ਤਸਵੀਰ ਬਣਾਉਂਦਾ ਹਾਂ ਕੀ ਤੁਸੀਂ ਮੇਰੀ ਗੱਲ ਮੰਨੋਗੇ ਕਿ ਮੈਂ ਤੁਹਾਡੀ ਤਸਵੀਰ ਬਣਾਵਾਂ ਜੋ ਇਸ ਸ਼ਹਿਰ ਵਿੱਚ ਸੁੰਦਰਤਾ ਤੇ ਜਵਾਨੀ ਦਾ ਨਮੂਨਾ ਹੋਵੇ ਮੁਸਾਫਰ ਨੌਜਵਾਨ ਨੂੰ ਆਪਣੇ ਕੰਨਾਂ ਤੇ ਵਿਸ਼ਵਾਸ ਨਾ ਹੋਇਆ ਤੇ ਉਸਨੇ ਵੀ ਇਸ਼ਾਰੇ ਦੇ ਨਾਲ ਆਪਣੀ ਸਹਿਮਤੀ ਜ਼ਾਹਰ ਕਰ ਦਿੱਤੀ। ਸੋ ਚਿੱਤਰਕਾਰ ਉਸਨੂੰ ਆਪਣੇ ਘਰ ਲੈ ਗਿਆ। ਘਰ ਪਹੁੰਚ ਕੇ ਚਿੱਤਰਕਾਰ ਨੇ ਉਸਨੂੰ ਸ਼ਾਹੀ ਲਿਬਾਸ ਦਿੱਤਾ। ਸੋਹਣੇ ਕੱਪੜੇ ਦਿੱਤੇ। ਨੌਜਵਾਨ ਨੇ ਉਹ ਕੱਪੜੇ ਪਹਿਨ ਲਏ ਤੇ ਚਿੱਤਰਕਾਰ ਦੇ ਕਹਿਣ ਤੇ ਇੱਕ ਤਖਤ ਤੇ ਬੈਠ ਗਿਆ। ਚਿੱਤਰਕਾਰ ਨੇ ਤਸਵੀਰ ਬਣਾਉਣੀ ਸ਼ੁਰੂ ਕਰ ਦਿੱਤੀ। ਜਦੋਂ ਉਸਦਾ ਕੰਮ ਮੁਕੰਮਲ ਹੋ ਗਿਆ ਤਾਂ ਉਸਨੇ ਨੌਜਵਾਨ ਨੂੰ 100 ਰੁਪਏ ਦਿੱਤੇ। ਨੌਜਵਾਨ ਦੀ ਖੁਸ਼ੀ ਦੀ ਹੱਦ ਨਾ ਰਹੀ ਉਹ ਸ਼ਹਿਰ ਦੀ ਮੰਡੀ ਵਿੱਚ ਗਿਆ। ਤੇ ਉਥੋਂ ਖਾਣ ਪੀਣ ਦੀਆਂ ਚੀਜ਼ਾਂ ਆਪਣੇ ਦੋਸਤਾਂ ਲਈ ਕੱਪੜੇ ਤੇ ਜੁੱਤੀਆਂ ਖਰੀਦੀਆਂ ਜਦੋਂ ਉਹ ਵਾਪਸ ਆ ਰਿਹਾ ਸੀ ਤਾਂ ਉਸਨੇ ਸ਼ਹਿਰ ਦੇ ਮੇਨ ਦਰਵਾਜ਼ੇ ਤੇ ਆਪਣੇ ਕਿਸਾਨ ਦੋਸਤ ਦੀ ਲਿਖਤ ਦੇ ਹੇਠਾਂ ਲਿਖਿਆ ਕਿ ਸੁੰਦਰਤਾ ਮਿਹਨਤ ਤੋਂ ਬਿਹਤਰ ਹੈ ਸੁੰਦਰਤਾ ਦੀ ਇੱਕ ਦਿਨ ਦੀ ਕੀਮਤ 100 ਰੁਪਏ ਜਦੋਂ ਵਾਪਸ ਆਇਆ ਤਾਂ ਸਾਰੇ ਦੋਸਤਾਂ ਨੇ ਮਿਲ ਕੇ ਖਾਣਾ ਖਾਧਾ ਤੇ ਨਵੇਂ ਕੱਪੜੇ ਪਹਿਨੇ ਕੁਝ ਦਿਨ ਗੁਜ਼ਰੇ ਤੇ ਪੈਸਾ ਖਤਮ ਹੋ ਗਿਆ ਤਾਂ ਅਰਫਾਨ ਨੇ ਵਪਾਰੀ ਦੇ ਪੁੱਤਰ ਨੂੰ ਕਿਹਾ ਕਿ ਹੁਣ ਤੇਰੀ ਵਾਰੀ ਹੈ ਅਕਲ ਅਜ਼ਮਾਉਣ ਦਾ ਸਮਾਂ ਆ ਗਿਆ ਹੈ ਜਾਂ ਤੇ ਆਪਣੀ ਅਕਲ ਦੇ ਜ਼ਰੀਏ ਸਾਡੇ ਲਈ ਕੁਝ ਖਾਣੇ ਦਾ ਇੰਤਜ਼ਾਮ ਕਰ ਵਪਾਰੀ ਦਾ ਪੁੱਤਰ ਵੀ ਸ਼ਹਿਰ ਚਲਾ ਗਿਆ ਪਰ ਉਹ ਅਣਜਾਣ ਸੀ ਉਸ ਨੂੰ ਕੁਝ ਸਮਝ ਨਾ ਆਈ ਕਿ ਕੀ ਕਰੇ ਤੇ ਕੀ ਨਾ ਕਰੇ ਉਹ ਬਾਜ਼ਾਰਵਾਲ ਤੁਰ ਪਿਆ ਉੱਥੇ ਉਸ ਨੇ ਦੇਖਿਆ ਕਿ ਸਾਰੇ ਵਪਾਰੀ ਆਪਣਾ ਕਾਰੋਬਾਰ ਛੱਡ ਕੇ ਸਮੁੰਦਰ ਦੇ ਕਿਨਾਰੇ ਵੱਲ ਦੌੜ ਰਹੇ ਨੇ ਉਹ ਵੀ ਉਹਨਾਂ ਦੇ ਪਿੱਛੇ-ਪਿੱਛੇ ਚੱਲਦਾ ਰਿਹਾ ਜਦੋਂ ਉਹ ਕਿਨਾਰੇ ਤੇ ਪਹੁੰਚਿਆ ਤਾਂ ਵੇਖਿਆ ਕਿ ਇੱਕ ਵਪਾਰ ਦੇ ਮਾਲ ਨਾਲ ਭਰਿਆ ਹੋਇਆ ਵੱਡਾ ਜਹਾਜ਼ किनਾਰੇ ਉੱਪਰ ਰੁਕਿਆ ਹੋਇਆ ਸੀ ਸ਼ਹਿਰ ਦੇ ਵਪਾਰੀਆਂ ਨੇ ਜਹਾਜ਼ ਤੇ ਚੜ੍ਹ ਕੇ ਮਾਲ ਖਰੀਦਣ ਲਈ ਗੱਲਬਾਤ ਕੀਤੀ ਪਰ ਕੀਮਤ ਵੱਧ ਹੋਣ ਕਰਕੇ ਉਹਨਾਂ ਨੇ ਕੁਝ ਵੀ ਨਹੀਂ ਖਰੀਦਿਆ ਤੇ ਵਾਪਸ ਚਲੇ ਗਏ ਉਹ ਕਹਿੰਦੇ ਜਾ ਰਹੇ ਸੀ ਕਿ ਕੁਝ ਦਿਨਾਂ ਬਾਅਦ ਜਦੋਂ ਮਾਲ ਬੇਕਾਰ ਹੋ ਜਾਵੇਗਾ ਤਾਂ ਇਸ ਦਾ ਮਾਲ ਕਿਸ ਨੂੰ ਘੱਟ ਕੀਮਤ ਤੇ ਵੇਚਣ ਲਈ ਮਜਬੂਰ ਹੋ ਜਾਵੇਗਾ ਸੋ ਜਦੋਂ ਸ਼ਹਿਰ ਦੇ ਸਾਰੇ ਵਪਾਰੀ ਆਪਣੇ ਕੰਮਾਂ ਤੇ ਵਾਪਸ ਚਲੇ ਗਏ ਤਾਂ ਇਸ ਅਕਲਮੰਦ ਵਪਾਰੀ ਨੇ ਜਹਾਜ਼ ਦੇ ਮਾਲਕ ਤੋਂ ਸਾਰਾ ਮਾਲ 1 ਲੱਖ ਰੁਪਏ ਵਿੱਚ ਖਰੀਦ ਲਿਆ ਪਰ ਉਸਨੇ ਕਿਹਾ ਕਿ ਮੈਂ ਰਕਮ ਕੱਲ ਨੂੰ ਅਦਾ ਕਰਾਂਗਾ ਫਿਰ ਉਹ ਸ਼ਹਿਰ ਗਿਆ ਤੇ ਜਾ ਕੇ ਐਲਾਨ ਕਰ ਦਿੱਤਾ ਕਿ ਉਸਨੇ ਸਾਰਾ ਮਾਲ ਖਰੀਦ ਲਿਆ ਹੈ ਸ਼ਹਿਰ ਦੇ ਵਪਾਰੀ ਜੋ ਕਿ ਇਸ ਮਾਲ ਦੇ ਬਹੁਤ ਮਰੀਦ ਸੀ ਉਸ ਦੇ ਕੋਲ ਆਏ ਤੇ ਉਸ ਤੋਂ ਮਾਲ ਖਰੀਦਣ ਦੀ ਗੱਲ ਕੀਤੀ ਗੱਲਬਾਤ ਦੇ ਬਾਅਦ ਉਹਨਾਂ ਨੇ ਉਸ ਤੋਂ ਮਾਲ 1 ਲੱਖ ਤੇ 1000 ਰੁਪਏ ਵਿੱਚ ਖਰੀਦ ਲਿਆ ਨੌਜਵਾਨ ਨੇ ਵਪਾਰੀਆਂ ਤੋਂ ਰਕਮ ਲਈ ਤੇ ਜਹਾਜ਼ ਤੇ ਜਾ ਕੇ ਉਸ ਦੇ ਮਾਲਕ ਨੂੰ 1 ਲੱਖ ਰੁਪਏ ਦੇ ਦਿੱਤੇ ਤੇ ਸਾਰਾ ਮਾਲ ਵਪਾਰੀਆਂ ਦੇ ਹਵਾਲੇ ਕਰ ਦਿੱਤਾ ਆਪਣੀ ਅਕਲ ਦੇ ਬਲਬੂਤੇ ਉੱਤੇ ਉਹਨੇ ਹਜ਼ਾਰ ਰੁਪਏ ਦਾ ਮੁਨਾਫਾ ਕਮਾਇਆ ਹੁਣ ਨੌਜਵਾਨ ਵਪਾਰੀ ਨੇ ਸ਼ਹਿਰ ਦੇ ਦਾਖਲੀ ਦਰਵਾਜ਼ੇ ਤੇ ਆਪਣੇ ਦੋਸਤਾਂ ਦੀ ਲਿਖਤ ਦੇ ਹੇਠਾਂ ਲਿਖਿਆ ਕਿ ਅਕਲ ਸਭ ਤੋਂ ਵੱਡੀ ਤਾਕਤ ਹੈ ਇੱਕ ਦਿਨ ਦੀ ਕੀਮਤ 1000 ਰੁਪਏ ਹੁਣ ਚਾਰਾਂ ਦੋਸਤਾਂ ਨੇ ਇਸ ਰਕਮ ਦੇ ਨਾਲ ਕਈ ਹਫ਼ਤੇ ਖੁਸ਼ੀ ਨਾਲ ਗੁਜ਼ਾਰਾ ਕੀਤਾ ਜਦੋਂ ਰਕਮ ਖਤਮ ਹੋ ਗਈ ਤਾਂ ਤਿੰਨਾਂ ਨੇ ਇਰਫਾਨ ਨੂੰ ਕਿਹਾ ਕਿ ਹੁਣ ਤੇਰੀ ਵਾਰੀ ਹੈ ਉਹ ਮੈਂ ਤਾਂ ਸੁੰਦਰਤਾ ਤੇ ਅਕਲ ਤੇ ਯਕੀਨੀ ਰੱਖਦਾ ਹੁਣ ਜਾ ਤੇ ਜਾ ਕੇ ਤਕਦੀਰ ਦੇ ਸਹਾਰੇ ਸਾਡੇ ਲਈ ਕੁਝ ਕਮਾਈ ਕਰਕੇ ਦਿਆ ਹੁਣ ਇਮਤਿਹਾਨ ਦਾ ਸਮਾਂ ਆ ਗਿਆ ਹੈ ਇਰਫਾਨ ਇੱਕ ਬਾਦਸ਼ਾਹ ਸੀ ਉਹਨੇ ਜ਼ਿੰਦਗੀ ਵਿੱਚ ਕਦੇ ਵੀ ਰੋਜ਼ੀ ਕਮਾਉਣ ਦਾ ਕੰਮ ਨਹੀਂ ਕੀਤਾ ਸੀ ਉਹ ਹੈਰਾਨ ਸੀ ਕਿ ਕਿੱਥੋਂ ਸ਼ੁਰੂ ਕਰੇ ਜਦੋਂ ਉਹ ਸ਼ਹਿਰ ਵਿੱਚ ਦਾਖਲ ਹੋਇਆ ਤਾਂ ਉਸਨੇ ਦੇਖਿਆ ਕਿ ਲੋਕ ਰੋਂਦੇ ਤੇ ਵਿਰਲਾਪ ਕਰਦੇ ਹੋਏ ਇੱਕ ਜਗ੍ਹਾ ਇਕੱਠੇ ਹੋ ਰਹੇ ਨੇ ਜਦੋਂ ਉਹਨੇ ਪੁੱਛਿਆ ਤਾਂ ਪਤਾ ਲੱਗਿਆ ਕੇ ਸ਼ਹਿਰ ਦੇ ਬਾਦਸ਼ਾਹ ਦੀ ਮੌਤ ਹੋ ਗਈ ਹੈ ਜਨਾਜ਼ਾ ਨਜ਼ਰ ਆਇਆ ਤੇ ਲੋਕ ਵਿਰਲਾਪ ਕਰਦੇ ਹੋਏ ਬਾਦਸ਼ਾਹ ਨੂੰ ਆਖਰੀ ਰਸਮ ਲਈ ਲਿਜਾ ਰਹੇ ਸੀ ਅਰਫਾਨ ਵੀ ਉੱਥੇ ਮੌਜੂਦ ਸੀ ਪਰ ਉਹ ਅੰਤਮ ਯਾਤਰਾ ਵਿੱਚ ਸ਼ਰੀਕ ਨਾ ਹੋਇਆ ਇੱਕ ਵਪਾਰੀ ਨੇ ਉਸ ਨੂੰ ਵੇਖਿਆ ਉਸ ਨੇ ਆ ਕੇ ਪੁੱਛਿਆ ਕਿ ਤੂੰ ਕੌਣ ਹੈ ਇੱਥੋਂ ਦਾ ਤਾਂ ਨਹੀਂ ਲੱਗਦਾ ਇੱਥੇ ਕਿਉਂ ਖੜਾ ਹੈ ਤੂੰ ਵਿਰਲਾਪ ਕਿਉਂ ਨਹੀਂ ਕਰ ਰਿਹਾ ਅਰਫਾਨ ਨੇ ਕੋਈ ਜਵਾਬ ਨਾ ਦਿੱਤਾ ਵਪਾਰੀ ਨੂੰ ਸ਼ੱਕ ਹੋਇਆ ਵਪਾਰੀ ਨੇ ਉਸ ਨੂੰ ਦੂਸਰੇ ਰਾਜ ਦਾ ਜਸੂਸ ਸਮਝ ਕੇ ਸਪਾਈਆਂ ਦੇ ਹਵਾਲੇ ਕਰ ਦਿੱਤਾ ਉਹਨਾਂ ਨੇ ਤੁਰੰਤ ਅਰਫਾਨ ਨੂੰ ਕੈਦਖਾਨੇ ਵਿੱਚ ਕੈਦ ਕਰ ਦਿੱਤਾ ਉਧਰ ਉਸਦੇ ਤਿੰਨ ਸਾਥੀ ਉਸੇ ਜਗ੍ਹਾ ਉਸ ਦੀ ਵਾਪਸੀ ਦਾ ਇੰਤਜ਼ਾਰ ਕਰਦੇ ਰਹੇ ਜਦੋਂ ਉਹ ਦੂਜੇ ਦਿਨ ਵੀ ਵਾਪਸ ਨਾ ਆਇਆ ਤਾਂ ਉਹ ਖਬਰ ਲੈਣ ਦੇ ਲਈ ਸ਼ਹਿਰ ਵੱਲ ਗਏ ਤੇ ਇੱਧਰ ਜੋ ਬਾਦਸ਼ਾਹ ਦੁਨੀਆ ਤੋਂ ਚਲਾ ਗਿਆ ਸੀ ਉਹਦੀ ਨਾ ਤਾਂ ਕੋਈ ਸੰਤਾਨ ਸੀ ਤੇ ਨਾ ਕੋਈ ਭਰਾ ਜੋ ਉਸ ਤੋਂ ਬਾਅਦ ਰਾਜਗਦੀ ਸੰਭਾਲ ਸਕੇ ਉਸ ਨੇ ਆਪਣੀ ਜ਼ਿੰਦਗੀ ਵਿੱਚ ਇੱਕ ਚਿੱਠੀ ਆਪਣੇ ਸਭ ਤੋਂ ਨੇੜੇ ਤੇ ਭਰੋਸੇਮੰਦ ਵਜ਼ੀਰ ਦੇ ਨਾਮ ਲਿਖੀ ਸੀ ਉਸ ਨੂੰ ਦੱਸਿਆ ਸੀ ਕਿ ਮੇਰੇ ਮਰਨ ਤੋਂ ਬਾਅਦ ਹੀ ਇਸ ਚਿੱਠੀ ਨੂੰ ਖੋਲਣਾ ਹੈ ਜਦੋਂ ਵਜ਼ੀਰ ਨੇ ਉਹ ਚਿੱਠੀ ਖੋਲੀ ਤਾਂ ਉਸ ਵਿੱਚ ਬਾਦਸ਼ਾਹ ਦੀ ਵਸੀਅਤ ਦਰਜ ਸੀ ਉਸ ਨੇ ਆਪਣੀ ਜ਼ਿੰਦਗੀ ਵਿੱਚ ਹੀ ਫੈਸਲਾ ਕਰ ਲਿਆ ਸੀ ਕਿ ਉਸ ਦੇ ਤਖਤ ਤੇ ਕੋਈ ਐਸਾ ਸ਼ਖਸ ਬੈਠੇਗਾ ਜੋ ਨਾ ਤਾਂ ਉਸ ਦਾ ਵਜ਼ੀਰ ਹੋਵੇ ਤੇ ਨਾ ਹੀ ਕੋਈ ਅਹੁਦੇਦਾਰ ਸਗੋਂ ਕੋਈ ਐਸਾ ਆਮ ਸ਼ਖਸ ਹੋਵੇ ਜਿਸ ਨੂੰ ਰਾਜਸੀ ਮਰਿਆਦਾ ਰਾਜਨੀਤਿਕ ਹੁਨਰ ਤੇ ਸੱਚੇ ਅਸੂਲਾਂ ਦੀ ਜਾਣਕਾਰੀ ਹੋਵੇ ਬਾਦਸ਼ਾਹ ਦੀ ਚਿੱਠੀ ਵਿੱਚ ਕੁਝ ਸਵਾਲ ਸੀ ਜਿਨ੍ਹਾਂ ਦੇ ਸਹੀ ਜਵਾਬ ਦੇਣ ਵਾਲੇ ਨੂੰ ਹੀ ਬਾਦਸ਼ਾਹ ਹੀ ਮਿਲ ਸਕਦੀ ਸੀ ਕੋਈ ਦਿਨਾਂ ਬਾਅਦ ਸ਼ਹਿਰ ਦੇ ਕੁਝ ਮੋਤਵਾਰਾਂ ਨੇ ਬਾਦਸ਼ਾਹ ਦੇ ਉੱਤਰਾਧਿਕਾਰੀ ਲਈ ਰਹਿ ਕੀਤੀ ਤੇ ਇਹ ਫੈਸਲਾ ਕੀਤਾ ਕਿ ਬਾਦਸ਼ਾਹ ਦੀ ਵਸੀਅਤ ਨੂੰ ਪੂਰਾ ਕੀਤਾ ਜਾਵੇ ਫਿਰ ਐਲਾਨ ਕਰਵਾਇਆ ਗਿਆ ਕਿ ਜਿਹੜਾ ਵੀ ਕੋਈ ਬਾਦਸ਼ਾਹ ਦੇ ਇਹਨਾਂ ਸਵਾਲਾਂ ਦੇ ਜਵਾਬ ਦੇ ਸਕੇਗਾ ਤੇ ਇਹਨਾਂ ਕਾਇਦਿਆਂ ਤੇ ਪੂਰਾ ਉਤਰੇਗਾ ਉਸ ਨੂੰ ਅਸੀਂ ਆਪਣਾ ਬਾਦਸ਼ਾਹ ਮੰਨ ਲਵਾਂਗੇ ਬਹੁਤ ਸਾਰੇ ਲੋਕ ਆਏ ਪਰ ਕੋਈ ਵੀ ਬਾਦਸ਼ਾਹ ਦੇ ਸਵਾਲਾਂ ਦੇ ਜਵਾਬ ਨਾ ਦੇ ਸਕਿਆ ਰਾਜ ਦੇ ਲੋਕ ਪਰੇਸ਼ਾਨ ਸੀ ਕਿ ਤਖਤ ਨੂੰ ਬਿਨਾ ਬਾਦਸ਼ਾਹ ਦੇ ਜ਼ਿਆਦਾ ਸਮੇਂ ਲਈ ਖਾਲੀ ਛੱਡਣਾ ਖਤਰੇ ਨੂੰ ਸੱਦਾ ਦੇਣ ਦੇ ਬਰਾਬਰ ਹੈ ਫਿਰ ਇੱਕ ਦਿਨ ਇੱਕ ਦੁਕਾਨਦਾਰ ਨੇ ਅਰਫਾਨ ਦਾ ਜ਼ਿਕਰ ਕੀਤਾ ਕਿ ਇੱਕ ਅਜਨਬੀ ਕੈਦਖਾਨੇ ਵਿੱਚ ਪਿਆ ਹੈ ਉਸਨੇ ਕਿਹਾ ਕਿ ਜੇ ਅਸੀਂ ਉਹਦੇ ਨਾਲ ਗੱਲ ਕਰੀਏ ਤੇ ਉਹਨੂੰ ਪਰਖੀਏ ਤਾਂ ਹੋ ਸਕਦਾ ਹੈ ਕਿ ਉਹ ਹਕੂਮਤ ਲਈ ਸਹੀ ਸਾਬਤ ਹੋਵੇ ਲੋਕਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ ਪਰ ਸ਼ਹਿਰ ਦੇ ਮੋਤਵਾਰ ਕਹਿਣ ਲੱਗੇ ਕਿ ਅਜ਼ਮਾਉਣ ਵਿੱਚ ਕੋਈ ਨੁਕਸਾਨ ਨਹੀਂ ਤਾਂ ਉਹ ਅਰਫਾਨ ਦੇ ਕੋਲ ਗਏ ਤੇ ਉਸ ਨੂੰ ਵੱਖ-ਵੱਖ ਸਵਾਲ ਕੀਤੇ ਉਹਨਾਂ ਨੇ ਪਹਿਲਾ ਸਵਾਲ ਪੁੱਛਿਆ ਕਿ ਉਹ ਕਿਹੜਾ ਦਰਖਤ ਹੈ ਜਿਦੀਆਂ ਜੜਾਂ ਵੀ ਜ਼ਮੀਨ ਵਿੱਚ ਨਹੀਂ ਹੁੰਦੀਆਂ ਤੇ ਉਹਦੀਆਂ ਟਾਹਣੀਆਂ ਵੀ ਨਜ਼ਰ ਨਹੀਂ ਆਉਂਦੀਆਂ ਪਰ ਉਹ ਛਾਂ ਦਿੰਦਾ ਹੈ ਹੁਣ ਅਰਫਾਨ ਜਿਸ ਨੇ ਬਚਪਨ ਤੋਂ ਹੀ ਇਹ ਸਾਰੀਆਂ ਗੱਲਾਂ ਸਿੱਖੀਆਂ ਹੋਈਆਂ ਸੀ ਉਸ ਨੇ ਝੱਟ ਜਵਾਬ ਦਿੱਤਾ ਕਿ ਉਹ ਹੈ ਇਨਸਾਫ ਦਾ ਦਰਖਤ ਉਹਨਾਂ ਨੇ ਫਿਰ ਪੁੱਛਿਆ ਕਿ ਉਹ ਕਿਹੜੀ ਚੀਜ਼ ਹੈ ਜਿਹਨੂੰ ਜਿੰਨਾ ਵੱਧ ਲ ਕੋਇਆ ਜਾਵੇ ਉਹ ਉਨੇ ਹੀ ਜ਼ਿਆਦਾ ਸਾਹਮਣੇ ਆਉਂਦੀ ਹੈ ਅਰਫਾਨ ਨੇ ਜਵਾਬ ਦਿੱਤਾ ਕਿ ਉਹ ਹੈ ਸਚਾਈ ਸੋ ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਸਵਾਲ ਉਹਨਾਂ ਨੇ ਅਰਫਾਨ ਤੋਂ ਪੁੱਛੇ ਤੇ ਉਸਨੇ ਸਾਰੇ ਸਵਾਲਾਂ ਦੇ ਬਿਲਕੁਲ ਸਹੀ ਜਵਾਬ ਦਿੱਤੇ ਹੁਣ ਸਾਰਿਆਂ ਨੂੰ ਇਹ ਅਹਿਸਾਸ ਹੋਇਆ ਕਿ ਅਰਫਾਨ ਕੋਈ ਆਮ ਸ਼ਖਸ ਨਹੀਂ ਹੈ ਸਭ ਨੇ ਉਸਨੂੰ ਕਿਹਾ ਕਿ ਸਾਡੇ ਮੁਲਕ ਦੀ ਬਾਦਸ਼ਾਹੀ ਕਬੂਲ ਕਰੋ ਕਿਉਂਕਿ ਇਹ ਸਭ ਕੁਝ ਰੱਬ ਦੇ ਫੈਸਲੇ ਤੇ ਤਕਦੀਰ ਦੇ ਹੁਕਮ ਦੇ ਨਾਲ ਹੈ ਇਸ ਤਰ੍ਹਾਂ ਅਰਫਾਨ ਨੂੰ ਰਿਹਾਈ ਮਿਲੀ ਤੇ ਉਹਨੂੰ ਬਾਦਸ਼ਾਹ ਐਲਾਨ ਕਰ ਦਿੱਤਾ ਗਿਆ ਬਾਦਸ਼ਾਹ ਬਣਨ ਤੋਂ ਬਾਅਦ ਉਸਨੇ ਕਿਹਾ ਤੁਸੀਂ ਮੈਨੂੰ ਆਪਣਾ ਬਾਦਸ਼ਾਹ ਮੰਨਿਆ ਹੁਣ ਮੇਰੀ ਜ਼ਿੰਮੇਵਾਰੀ ਹੈ ਕਿ ਇਨਸਾਫ ਤੇ ਸਿਆਣਪ ਦੇ ਨਾਲ ਲੋਕਾਂ ਦੇ ਮਸਲਿਆਂ ਦਾ ਹੱਲ ਕਰਾਂ ਤਾਂ ਜੋ ਮੈਂ ਰੱਬ ਦੇ ਦਰਬਾਰ ਵਿੱਚ ਸਫਲ ਹੋ ਸਕਾਂ ਤੇ ਮੇਰੇ ਉੱਪਰ ਰਹਿਮਤ ਹੋ ਜਾਵੇ ਸੋ ਅਰਫਾਨ ਨੂੰ ਬਾਦਸ਼ਾਹਾਂ ਵਾਲਾ ਲਿਬਾਸ ਪਹਿਨਾ ਕੇ ਇੱਕ ਹਾਥੀ ਤੇ ਸਵਾਰ ਕੀਤਾ ਗਿਆ ਬਾਦਸ਼ਾਹ ਦਾ ਜਲੂਸ ਸ਼ਹਿਰ ਦੇ ਸਾਰੇ ਇਲਾਕਿਆਂ ਵਿੱਚ ਗੁਜ਼ਰਦਾ ਹੋਇਆ ਜਦੋਂ ਸ਼ਹਿਰ ਦੇ ਮੁੱਖ ਦਰਵਾਜ਼ੇ ਤੇ ਪਹੁੰਚਿਆ ਤਾਂ ਅਰਫਾਨ ਨੇ ਉੱਥੇ ਵੱਡੇ ਅੱਖਰਾਂ ਵਿੱਚ ਲਿਖੀਆਂ ਕੁਝ ਲਿਖਤਾਂ ਦੇਖੀਆਂ ਉਹ ਲਿਖਤਾਂ ਪੜ੍ਹ ਕੇ ਸਮਝ ਗਿਆ ਕਿ ਇਹ ਉਹ ਲਿਖਤਾਂ ਨੇ ਜੋ ਉਸ ਦੇ ਤਿੰਨਾਂ ਦੋਸਤਾਂ ਨੇ ਲਿਖੀਆਂ ਨੇ ਬਾਦਸ਼ਾਹ ਨੇ ਆਪਣੇ ਇੱਕ ਸਾਥੀ ਨੂੰ ਕਿਹਾ ਕਿ ਉਹ ਸ਼ਹਿਰ ਦੇ ਦਰਵਾਜ਼ੇ ਤੇ ਪੁਰਾਣੀਆਂ ਲਿਖਤਾਂ ਦੇ ਨਾਲ ਇਹ ਵੀ ਲਿਖ ਦੇਵੇ ਕਿ ਮਿਹਨਤ ਸੁੰਦਰਤਾ ਅਕਲ ਤੇ ਜੋ ਕੁਝ ਵੀ ਭਲਾਈ ਜਾਂ ਬੁਰਾਈ ਇਨਸਾਨ ਨੂੰ ਪਹੁੰਚਦੀ ਹੈ ਉਹ ਸਭ ਰੱਬ ਦੇ ਹੁਕਮ ਤੇ ਫੈਸਲੇ ਦੇ ਤਹਿਤ ਹੁੰਦਾ ਹੈ ਉਧਰ ਇਰਫਾਨ ਦੇ ਦੋਸਤ ਉਹਦੀ ਭਾਲ ਵਿੱਚ ਤੱਕੇ ਖਾਂਦੇ ਫਿਰ ਰਹੇ ਸੀ ਜਿਵੇਂ ਹੀ ਉਹ ਸ਼ਹਿਰ ਦੇ ਬਾਜ਼ਾਰ ਵਿੱਚ ਪਹੁੰਚੇ ਉਹਨਾਂ ਨੇ ਇੱਕ ਵੱਡੇ ਹਾਥੀ ਤੇ ਇੱਕ ਸੋਹਣੇ ਤੇ ਸ਼ਾਨਦਾਰ ਜਵਾਨ ਨੂੰ ਬੈਠੇ ਦੇਖਿਆ ਉਹਨਾਂ ਦੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਤਾਂ ਉਹਨਾਂ ਦਾ ਦੋਸਤ ਇਰਫਾਨ ਹੀ ਹੈ ਉਹ ਇਸ ਸਭ ਮਾਜਰੇ ਨੂੰ ਦੇਖ ਕੇ 당ਗ ਰਹਿ ਗਏ ਤੇ ਫਿਰ ਲੋਕਾਂ ਤੋਂ ਜਲੂਸ ਤੇ ਹਾਥੀ ਦੇ ਸਵਾਰ ਬਾਰੇ ਪੁੱਛਣ ਲੱਗੇ ਤਾਂ ਉਹਨਾਂ ਨੂੰ ਲੋਕਾਂ ਨੇ ਦੱਸਿਆ ਕਿ ਇਹ ਰਾਜ ਦਾ ਨਵਾਂ ਬਾਦਸ਼ਾਹ ਹੈ ਜਸਮੂ ਸ਼ਹਿਰ ਦੇ ਮੌਤਵਾਰਾਂ ਨੇ ਚੁਣਿਆ ਹੈ ਕਿਉਂਕਿ ਪੁਰਾਣੇ ਬਾਦਸ਼ਾਹ ਦੀ ਮੌਤ ਦੇ ਬਾਅਦ ਉਸ ਦਾ ਕੋਈ ਵਾਰਿਸ ਨਹੀਂ ਸੀ ਇਹ ਸੁਣ ਕੇ ਤਿੰਨੋਂ ਦੋਸਤ ਜਰੂਸ ਵਿੱਚ ਸ਼ਾਮਲ ਹੋ ਗਏ ਤੇ ਦਿਲੋਂ ਆਪਣੇ ਦੋਸਤ ਬਾਦਸ਼ਾਹ ਦੇ ਨਾਰੇ ਲਾਉਣ ਲੱਗੇ ਫਿਰ ਉਹਨਾਂ ਨੇ ਸ਼ਹਿਰ ਦੇ ਦਰਵਾਜ਼ੇ ਤੇ ਉਸ ਲਿਖਤ ਨੂੰ ਦੇਖਿਆ ਜੋ ਅਰਫਾਨ ਨੇ ਲਿਖਵਾਈ ਸੀ ਉਹਨਾਂ ਦੇ ਚਿਹਰਿਆਂ ਤੇ ਮੁਸਕਾਨ ਆ ਗਈ ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਕਿ ਹਰ ਇੱਕ ਨੇ ਆਪਣੇ ਅਮਲ ਵਿੱਚ ਕਾਮਯਾਬੀ ਹਾਸਲ ਕੀਤੀ ਹੈ ਹੁਣ ਉਹ ਹਜੂਮ ਨੂੰ چیرਦੇ ਹੋਏ ਹਾਥੀ ਦੇ ਨੇੜੇ ਪਹੁੰਚੇ ਅਰਫਾਨ ਨੇ ਆਪਣੇ ਦੋਸਤਾਂ ਨੂੰ ਮੁਸਕਰਾ ਕੇ ਦੇਖਿਆ ਤੇ ਦਿਲੋਂ ਖੁਸ਼ ਹੋ ਗਿਆ ਫਿਰ ਉਸਨੇ ਇਸ਼ਾਰੇ ਨਾਲ ਉਹਨਾਂ ਨੂੰ ਜਲੂਸ ਨਾਲ ਚੱਲਣ ਲਈ ਕਿਹਾ ਮਹਿਲ ਪਹੁੰਚ ਕੇ ਬਾਦਸ਼ਾਹ ਨੇ ਆਪਣੇ ਦੋਸਤਾਂ ਨੂੰ ਬੁਲਾਇਆ ਜਦੋਂ ਉਸ ਦੇ ਕੋਲ ਆਏ ਤਾਂ ਅਰਫਾਨ ਆਪਣੀ ਜਗ੍ਹਾ ਤੋਂ ਉੱਠਿਆ ਤੇ ਉਹਨਾਂ ਨੂੰ ਗਲੇ ਲਗਾਇਆ ਖੁਸ਼ੀ ਦੇ ਹੰਝੂ ਸਭ ਦੀਆਂ ਅੱਖਾਂ ਵਿੱਚ ਸੀ ਦੋਸਤਾਂ ਨੇ ਕਿਹਾ ਤੂੰ ਸੱਚਾ ਸੀ ਮਿੱਤਰ ਇਹ ਤੇਰਾ ਰੱਬ ਤੇ ਭਰੋਸਾ ਹੈ ਜਿਨੇ ਤੈਨੂੰ ਕਾਮਯਾਬ ਕੀਤਾ ਅਰਫਾਨ ਨੇ ਉਹਨਾਂ ਨੂੰ ਕਿਹਾ ਕਿ ਜ਼ਿੰਦਗੀ ਵਿੱਚ ਮਿਹਨਤ ਅਕਲ ਤੇ ਸੋਹਣੀਆਂ ਗੱਲਾਂ ਦਾ ਹੋਣਾ ਵੀ ਲਾਜ਼ਮੀ ਹੈ ਪਰ ਮੈਨੂੰ ਜਿਹੜੀ ਬਾਦਸ਼ਾਹੀ ਮਿਲੀ ਹੈ ਇਹ ਮੇਰੇ ਅੱਲਾ ਦਾ ਇਨਾਮ ਹੈ ਉਹ ਜਿਸ ਨੂੰ ਚਾਹੇ ਇੱਜ਼ਤ ਦੇਵੇ ਤੇ ਜਿਸ ਨੂੰ ਚਾਹੇ ਜ਼ਲੀਲ ਕਰੇ ਫਿਰ ਉਸਨੇ ਆਪਣੇ ਤਿੰਨਾਂ ਦੋਸਤਾਂ ਨੂੰ ਉਹਨਾਂ ਦੀ ਅਕਲ ਮਿਹਨਤ ਤੇ ਸੁੰਦਰਤਾ ਦੀ ਬੁਨਿਆਦ ਉੱਪਰ ਰਾਜ ਵਿੱਚ ਵੱਖ-ਵੱਖ ਅਹੁਦਿਆਂ ਨਾਲ ਨਵਾਜਿਆ ਕਿਸਾਨ ਦੇ ਪੁੱਤਰ ਨੂੰ ਮਿਹਨਤੀ ਤੇ ਸੱਚੇ ਗੁਣਾ ਕਰਕੇ ਉਸ ਨੂੰ ਜ਼ਰੂਰਤਮੰਦ ਤੇ ਆਮ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਨ ਦੀ ਜ਼ਿੰਮੇਵਾਰੀ ਸੌਂਪੀ ਵਪਾਰੀ ਦੇ ਪੁੱਤਰ ਨੂੰ ਉਸ ਦੀ ਕਾਰੋਬਾਰੀ ਸਮਝਬੂਝ ਦੇ ਆਧਾਰ ਤੇ ਸ਼ਹਿਰ ਦੇ ਵਪਾਰ ਨੂੰ ਬਿਹਤਰ ਬਣਾਉਣ ਦਾ ਅਹੁਦਾ ਦਿੱਤਾ ਤੇ ਉੱਚੇ ਖਾਨਦਾਨ ਵਾਲੇ ਨੂੰ ਗੱਲਬਾਤ ਦੀ ਮੁਹਾਰਤ ਦੇ ਕਾਰਨ ਰਾਜ ਦਰਬਾਰ ਦੇ ਮਾਮਲਿਆਂ ਤੇ ਮਹਿਲ ਦੇ ਇੰਤਜ਼ਾਮਾਂ ਦੀ ਜ਼ਿੰਮੇਵਾਰੀ ਸੌਂਪੀ ਇਸ ਤਰ੍ਹਾਂ ਉਹਨਾਂ ਤਿੰਨਾਂ ਦੋਸਤਾਂ ਨੂੰ ਰਾਜ ਦੇ ਅਹਿਮ ਅਹੁਦਿਆਂ ਨਾਲ ਸਨਮਾਨ ਤੇ ਪਿਆਰ ਨਾਲ ਨਿਵਾਜਿਆ ਗਿਆ ਜਦ ਅਰਫਾਨ ਦੇ ਭਰਾ ਨੂੰ ਇਹ ਖਬਰ ਮਿਲੀ ਕਿ ਹੁਣ ਉਹ ਵੱਡੀ ਸਲਤਨਤ ਦਾ ਬਾਦਸ਼ਾਹ ਹੈ ਤਾਂ ਉਸਨੇ ਆਪਣੀ ਗਲਤੀ ਮੰਨ ਲਈ ਅਰਫਾਨ ਨੇ ਆਪਣੇ ਭਰਾ ਨੂੰ ਕਿਹਾ ਕਿ ਇਹ ਦੁਨੀਆ ਆਰਜ਼ੀ ਹੈ ਨਾ ਤਾਂ ਇਹ ਸਲਤਨਤ ਹਮੇਸ਼ਾ ਰਹਿਣ ਵਾਲੀ ਹੈ ਤੇ ਨਾ ਹੀ ਅਸੀਂ ਇਨਸਾਨ ਨੂੰ ਚਾਹੀਦਾ ਹੈ ਕਿ ਉਹ ਰੱਬ ਦੀ ਰਜ਼ਾ ਦੇ ਮੁਤਾਬਕ ਜ਼ਿੰਦਗੀ گزارੇ ਤੇ ਦਰਗਾਹ ਵਿੱਚ ਜਵਾਬ ਦੇਣ ਦੀ ਤਿਆਰੀ ਕਰੇ ਮੇਰੇ ਦਿਲ ਵਿੱਚ ਅੱਜ ਵੀ ਤੇਰੇ ਲਈ ਪਿਆਰ ਹੈ ਪਰ ਇਨਸਾਫ ਦਾ ਤਕਾਜ਼ਾ ਪਿਆਰ ਤੇ ਭਾਰੀ ਹੈ ਇਸ ਤਰ੍ਹਾਂ ਅਰਫਾਨ ਨੇ ਆਪਣੇ ਭਰਾ ਨੂੰ ਮਾਫ ਨਹੀਂ ਕੀਤਾ ਤੇ ਇਨਸਾਫ ਦੇ ਉਸੂਲਾਂ ਦੇ ਮੁਤਾਬਕ ਉਸ ਨੂੰ ਸਜ਼ਾ ਦਿੱਤੀ ਇਸ ਤਰ੍ਹਾਂ ਅਰਫਾਨ ਨੇ ਇਨਸਾਫ ਦੋਸਤੀ ਤੇ ਰਬਤੇ ਪੂਰੇ ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਭਾਵੇਂ ਆਦਮੀ ਕਿੰਨਾ ਵੀ ਚਤੁਰ ਸਿਆਣਾ ਮਿਹਨਤੀ ਹੋਵੇ ਪਰ ਜਨਾਚਰ ਉਸ ਪ੍ਰਮਾਤਮਾ ਦੀ ਰਜ਼ਾ ਉਹਦੇ ਕੰਮ ਦੇ ਵਿੱਚ ਨਹੀਂ ਹੈ ਉਸ ਦੀ ਮਿਹਰਬਾਨੀ ਪ੍ਰਮਾਤਮਾ ਦੀ ਉਸ ਦੇ ਕੰਮ ਦੇ ਵਿੱਚ ਨਹੀਂ ਹੈ ਉਹ ਨਾ ਚਿਰੋ ਸਫਲ ਨਹੀਂ ਹੋ ਸਕਦਾ ਸੋ ਹਮੇਸ਼ਾ ਹੀ ਪ੍ਰਮਾਤਮਾ ਦਾ ਧੰਨਵਾਦ ਕਰਦੇ ਰਹਿਣਾ ਚਾਹੀਦਾ ਹੈ ਖੁਸ਼ੀ ਉਹਨਾਂ ਕਮੇਟੇ ਵਿੱਚ ਵੀ ਉਹਦੀ ਰਜਾ ਦੇ ਵਿੱਚ ਰਹਿਣਾ ਚਾਹੀਦਾ ਹੈ ਬਹੁਤ ਬਹੁਤ ਧੰਨਵਾਦ